ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਮਾਸਟਰ ਬਲਵਿੰਦਰ ਸਿੰਘ ਜੀਂ ਸ਼ੇਖੋਂ। ਉਹਨਾਂ ਕੋਲ ਅਸੀਂ ਅੱਜ ਜਾਣਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਗਲੇ ਭਾਗ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸ਼ੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਠੀਕ ਹੈ ਜੀ, ਠੀਕ ਸਤਿ ਸ਼੍ਰੀ ਅਕਾਲ ਸਾਹਿਬ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਸ਼ੇਖੋਂ ਸਾਹਿਬ, ਸਾਡਾ ਜਿਹੜਾ ਤੁਹਾਡੇ ਦੁਆਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਪ੍ਰਕਾਸ਼ ਕੀਤਾ ਜਾ ਰਿਹਾ ਹੈ।
ਹਾਂਜੀ ਹਾਂਜੀ। ਪਹਿਲਾਂ ਤੇ ਸੰਧੂ ਸਾਹਿਬ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਸਾਡੇ ਚੈਨਲ ਦਾ ਬਹੁਤ ਧੰਨਵਾਦ।
Thank you ਸਾਹਿਬ ਜੀ।
ਔਰ ਸੰਧੂ ਸਾਹਿਬ, ਅਸੀਂ ਅੱਜ ਪੰਜਵਾਂ ਭਾਗ ਸ਼ੁਰੂ ਕਰਨ ਲੱਗੇ ਹਾਂ।
ਹਾਂਜੀ।
2 ਨਵੰਬਰ 1780 ਦੀ ਗੱਲ ਹੈ।
ਹਾਂਜੀ।
ਔਰ ਉਹ ਦਿਨ ਹੈ ਕਿ ਜਿਹੜਾ ਨਾ ਭੁੱਲਣਯੋਗ ਦਿਨ ਹੈ।
ਹਾਂਜੀ।
ਇਹ ਦਿਨ ਆਪਣੀ ਥਾਂ ਤੇ ਇੱਕ ਬੜੀ ਵਡਿਆਈ ਤੇ ਮਹੱਤਤਾ ਰੱਖਦਾ ਹੈ। ਸਾਰੇ ਸੰਸਾਰ ਵਿੱਚ ਇਸ ਦਿਨ ਨੂੰ ਭੁੱਲਿਆ ਨਹੀਂ ਜਾ ਸਕਦਾ। ਇਸ ਦਿਨ ਖਾਲਸਾ ਪੰਥ ਵਾਸਤੇ ਮਾਨਯੋਗ ਹਸਤੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸਰਦਾਰ ਮਹਾਂ ਸਿੰਘ ਤੇ ਸਰਦਾਰਨੀ ਰਾਜ ਕੌਰ ਦੀ ਕੁੱਖੋਂ ਹੋਇਆ।
ਠੀਕ ਹੈ ਜੀ।
ਇਸ ਦਿਨ ਕਹਿੰਦੇ ਕਿ ਸਰਦਾਰ ਮਹਾਂ ਸਿੰਘ ਇੱਕ ਬੜੀ ਤਗੜੀ ਰਨ ਜਿੱਤ ਕੇ ਆਏ ਸੀ।
ਅੱਛਾ ਜੀ।
ਤੇ ਇਸੇ ਕਰਕੇ ਉਹਨਾਂ ਦਾ ਨਾਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਰੱਖਿਆ ਗਿਆ,
ਠੀਕ ਹੈ ਵੀ ਰਨ ਜਿੱਤਣ ਵਾਲਾ।
ਰਨ ਜਿੱਤਣ ਵਾਲਾ।
ਹਾਂਜੀ।
ਤੇ ਇੱਕ ਉਹਨਾਂ ਟਾਈਮਾਂ ਤੇ ਗੁਰੂ ਹੁੰਦੇ ਸੀ ਜਿਹੜੇ ਕਿ ਗੁਰੂ ਆਸੇ ਜੀ, ਉਹਨਾਂ ਅਨੁਸਾਰ ਵੀ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਰੱਖਿਆ ਗਿਆ।
ਹਾਂਜੀ ਹਾਂਜੀ।
ਤੇ ਇਸ ਖੁਸ਼ੀ ਵਿੱਚ ਸਰਦਾਰ ਮਹਾਂ ਸਿੰਘ ਨੇ ਬਹੁਤ ਜ਼ਿਆਦੀਆਂ ਖੁਸ਼ੀਆਂ ਮਨਾਈਆਂ ਤੇ ਬਹੁਤ ਜ਼ਿਆਦਾ ਗਰੀਬਾਂ ਨੂੰ ਤੋਹਫੇ ਦਿੱਤੇ, ਦਾਨ ਦਿੱਤੇ ਤੇ ਗੁਰੂ ਘਰਾਂ ਵਾਸਤੇ ਵੀ ਬਹੁਤ ਜ਼ਿਆਦਾ ਧਨ ਜਿਹੜਾ ਨਾ ਵੰਡਿਆ ਉਹਨਾਂ ਨੇ।
ਦਾਨ ਦਿੱਤੇ, ਦਾਨ ਦਿੱਤੇ। ਮੇਰੇ ਘਰ ਪੁੱਤ ਨੇ ਜਨਮ ਲਿਆ।
ਮੇਰੇ ਘਰ ਪੁੱਤ ਹੋਇਆ ਤੇ ਖੁਸ਼ੀ ਵਿੱਚ ਹਰ ਇੱਕ ਧਰਮ ਵਾਸਤੇ ਉਹਨਾਂ ਨੇ ਗੱਫੇ ਦਿੱਤੇ।
ਠੀਕ ਹੈ ਜੀ।
ਤੇ ਹੋਇਆ ਕੀ ਕਿ ਸੰਧੂ ਸਾਹਿਬ ਅਜੇ ਬੱਚਾ ਥੋੜੇ ਦਿਨਾਂ ਦਾ ਸੀ।
تے اوہنوں نا ماتا سیتلا نکل آئی۔
ਸ਼ੇਰੇ ਪੰਜਾਬ ਜੀ?
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਅਜੇ ਬੱਚੇ ਸੀ اوہ۔
اچھا۔
ਨਿਕਲ ਆਈ ਤਾਂ ਬਿਮਾਰੀ ਇੰਨੀ ਭਿਆਨਕ ਹੋਈ ਕਿ ਉਹਨਾਂ ਦੇ ਬਚਣ ਦੀ ਕੋਈ ਆਸ ਨਹੀਂ ਰਹੀ।
ਹਾਂਜੀ।
ਸਾਰੇ ਉਸ ਟਾਈਮ ਤੇ ਦੁਖੀ ਪ੍ਰਵਿਰਤੀ ਵਿੱਚ ਹੋ ਗਏ।
ਬਿਲਕੁਲ।
ਪਰ ਕੀ ਮਹਾਰਾਜ ਦੇ ਵੱਲੋਂ ਇੱਕ ਭਾਣਾ ਵਰਤਿਆ ਕਿ ਕੁਝ ਦਿਨਾਂ ਬਾਅਦ ਹੀ ਉਹ ਬਿਮਾਰੀ ਨੂੰ ਥੋੜ੍ਹਾ ਥੋੜ੍ਹਾ ਮੋੜਾ ਪੈਣਾ ਸ਼ੁਰੂ ਹੋ ਗਿਆ।
ਅੱਛਾ।
ਤੇ ਥੋੜ੍ਹੇ ਚਿਰ ਬਾਅਦ ਉਹ ਬਿਮਾਰੀ ਠੀਕ ਹੋ ਗਈ।
ਹਾਂਜੀ।
ਪਰ ਹੋਇਆ ਕੀ ਵੀ ਉਹ ਬਿਮਾਰੀ ਦੇ ਕਾਰਨ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੀ ਖੱਬੀ ਅੱਖ ਦੀ ਨਿਗਾਹ ਚਲੀ ਗਈ।
ਉਹ ਬਚਪਨ ਦੇ ਵਿੱਚ ਹੀ?
ਬਚਪਨ ਦੇ ਵਿੱਚ, ਛੋਟੇ ਬੱਚੇ ਦੇ ਹੁੰਦੇ। ਅਜੇ ਕੋਈ ਥੋੜ੍ਹੇ ਦਿਨਾਂ ਦੀ ਸੀ।
ਠੀਕ ਹੈ।
ਤੇ ਉਹਨਾਂ ਦਿਨਾਂ 'ਚ ਕਿਸੇ ਨੇ ਇਹ ਨਹੀਂ ਸੋਚਿਆ ਸੀਗਾ ਵੀ ਇਹ ਜਿਹੜਾ ਮੁੰਡਾ ਇਹ ਬਿਮਾਰੀ ਦਾ ਮਾਰਿਆ, ਇਹ ਕਿਸੇ ਦਿਨ ਨੂੰ ਪੰਜਾਂ ਦਰਿਆਵਾਂ ਦੀ ਧਰਤੀ ਦਾ ਨਾਂ ਰੋਸ਼ਨ ਕਰੇਗਾ ਤੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਕਹਾਵੇਗਾ।
ਖਿਤਾਬ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।
ਮਤਲਬ ਕਿਸੇ ਨੇ ਸੋਚਿਆ ਹੀ ਨਹੀਂ ਜੀ ਵੀ ਜਿਸ ਤਰ੍ਹਾਂ ਉਹਨਾਂ ਨੂੰ ਬਿਮਾਰੀ ਨੇ ਇੰਨਾ ਲਤਾੜਿਆ, ਮੁਸ਼ਕਲਾਂ ਆਈਆਂ।
ਬਿਲਕੁਲ।
ਉਹਨਾਂ ਦਿਨਾਂ ਦੇ ਵਿੱਚ ਸਰਦਾਰ ਮਹਾਂ ਸਿੰਘ ਦੀ ਫੌਜੀ ਸ਼ਕਤੀ ਬਹੁਤ ਵੱਧ ਚੁੱਕੀ ਸੀ ਕਿ ਬਹੁਤ ਜ਼ਿਆਦਾ ਉਹਨਾਂ ਕੋਲੋਂ, ਮਤਲਬ ਕਿ ਜਿਹੜੇ ਉਹਨਾਂ ਦੇ ਫੌਜੀ ਬਹੁਤ ਜ਼ਿਆਦਾ ਹੋ ਗਏ ਸੀ, ਘੋੜੇ, ਅਸਲਾ ਬਹੁਤ ਜ਼ਿਆਦਾ ਸੀ। ਤੇ ਸਰਦਾਰ ਮਹਾਂ ਸਿੰਘ ਨੇ ਸੋਚਿਆ ਵੀ ਹੋ ਨਾ ਸਕੇ ਤੇ ਸ਼ਕਤੀ ਦਾ ਫਾਇਦਾ ਉਠਾਇਆ ਜਾਵੇ।
ਹਾਂਜੀ।
ਉਹਨਾਂ ਨੇ ਇੱਕ ਪਿੰਡੀ ਦੇ ਲਾਗੇ ਤਿੰਨ ਰਿਆਸਤਾਂ ਸੀਗੀਆਂ।
ਅੱਛਾ।
ਵੱਖਰੀਆਂ ਵੱਖਰੀਆਂ, ਉਹਨਾਂ ਉੱਤੇ ਹੱਲਾ ਬੋਲ ਦਿੱਤਾ।
ਅੱਛਾ।
ਹੱਲਾ ਬੋਲ ਕੇ ਤੇ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਸਾਰਾ ਕੁਝ ਕਰ ਲਿਆ।
ਹਾਂਜੀ।
ਕਬਜ਼ੇ 'ਚ ਕਰਨ ਤੋਂ ਬਾਅਦ ਉਹਨਾਂ ਨੇ ਸੰਧੂ ਸਾਹਿਬ ਕੀਤਾ ਕਿ ਉੱਥੋਂ ਇੰਨਾ ਕੁ ਨਜ਼ਰਾਨਾ ਇਕੱਠਾ ਕੀਤਾ, ਯਾਨੀ ਕਿ ਜਿਹਨੂੰ ਪੈਸਾ ਕਹਿੰਦੇ ਆ, ਉਹੀ ਹੁੰਦਾ ਉਹਨਾਂ ਦਾ ਨਾ।
ਹਾਂਜੀ। ਬਿਲਕੁਲ।
ਉਹ ਇਕੱਠਾ ਕਰਕੇ ਤੇ ਉਹਨਾਂ ਇੱਥੇ ਆ ਗਏ, ਯਾਨੀ ਕਿ ਆਪਣੇ ਘਰ ਆ ਗਏ।
ਅੱਛਾ।
ਇੱਥੇ ਆਣ ਕੇ ਫੇਰ ਉਹਨਾਂ ਨੇ ਕੀ ਕੀਤਾ ਕਿ ਇੱਕ ਕੋਟਲੀ ਲਾਗੇ ਹੈਗੀ ਸੀ, ਕੋਟਲੀ ਤੇ ਪਤਾ ਨਹੀਂ ਕੀ ਉਹਨੂੰ ਕਹਿੰਦੇ, ਕੋਟਲੀ ਸ਼ਹਿਰ ਸੀਗਾ।
ਹਾਂਜੀ।
ਉੱਥੇ ਉਹਨਾਂ ਨੇ ਜਾ ਕੇ ਤੇ ਫਿਰ ਹੱਲਾ ਬੋਲ ਦਿੱਤਾ। ਤੇ ਉੱਥੋਂ ਉਹਨਾਂ ਨੇ ਇੰਨਾ ਕੁ ਅਸਲਾ ਬਰਾਮਦ ਕੀਤਾ ਵੀ ਬਹੁਤ ਜ਼ਿਆਦਾ ਅਸਲਾ ਭਰ ਭਰ ਕੇ ਘੋੜਿਆਂ ਤੇ ਲੱਦ ਲੱਦ ਕੇ ਤੇ ਲੈ ਆਂਦਾ ਆਪਣੇ।
ਆਪਣੀ ਵਿਰਾਸਤ।
ਉਹ ਆਪਣੀ ਵਿਰਾਸਤ ਵਿੱਚ ਲੈ ਆਂਦਾ, ਉਹਨਾਂ ਨੇ ਆਪਣੇ ਬਹੁਤ ਜ਼ਿਆਦਾ ਕਬਜ਼ਾ ਕਰ ਲਿਆ। ਫਿਰ ਬਾਅਦ ਵਿੱਚ ਨਾਲੇ ਇਹ ਵੀ ਕਹਿੰਦੇ ਕਿ ਜਿਹੜੀ ਕੋਟਲੀ ਸ਼ਹਿਰ ਸੀਗਾ, ਉਹਨਾਂ ਦਿਨਾਂ ਦੇ ਵਿੱਚ ਅਸਲੇ ਦੇ ਨਾਂ ਨਾਲ ਬਹੁਤ ਜ਼ਿਆਦਾ ਜਾਣਿਆ ਜਾਂਦਾ।
ਅੱਛਾ।
ਤੇ ਬੜਾ ਮਸ਼ਹੂਰ ਸੀਗਾ, ਕਿਉਂਕਿ ਉੱਥੇ ਅਸਲਾ ਹੀ ਬਣਦਾ ਸੀ।
ਅੱਛਾ, ਅੱਛਾ।
ਫਿਰ ایہناں ਸਾਰਿਆਂ ਕੰਮਾਂ ਤੋਂ ਵਿਹਲਾ ਹੋ ਕੇ ਤੇ ਮਹਾਰਾਜ ਸਰਦਾਰ ਮਹਾਂ ਸਿੰਘ ਨੇ ਦੀਵਾਲੀ ਦੇ ਮੇਲੇ ਤੇ ਅੰਮ੍ਰਿਤਸਰ ਆਉਣ ਦਾ ਵਿਚਾਰ ਬਣਾਇਆ।
ਠੀਕ ਹੈ ਜੀ।
ਉਹ ਦੀਵਾਲੀ ਦੇ ਮੇਲੇ ਤੇ ਆਣ ਕੇ ਤੇ ਉਹਨਾਂ ਨੇ ਇੱਥੇ ਦਰਬਾਰ ਸਾਹਿਬ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਤੇ ਕੋਈ ਆਪਣਾ ਜਿਹੜੀ ਭੇਟਾ, ਬਹੁਤ ਸਾਰਾ ਗੱਫਾ ਗੁਰਦੁਆਰਾ ਸਾਹਿਬ ਨੂੰ ਭੇਟ ਕੀਤਾ ਆਪਣੀਆਂ ਇੱਛਾ ਮੁਤਾਬਕ, ਸੁੱਖਣਾ ਮੁਤਾਬਕ। ਫਿਰ ਨਿਯਮ ਅਨੁਸਾਰ ਕਹਿੰਦੇ ਕਿ ਸਾਰੇ ਸਰਦਾਰ ਜਿੰਨੀਆਂ ਵੀ ਸਲਤਨਤਾਂ ਹੁੰਦੀਆਂ ਨੇ, ਉਹਨਾਂ ਦੇ ਇਕੱਠੇ ਹੋਏ ਇੱਥੇ।
ਅੱਛਾ।
ਤੇ ਉਹਦੇ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਨੇ ਸਰਦਾਰ ਮਹਾਂ ਸਿੰਘ ਨੂੰ ਕਿਹਾ ਵੀ ਜੈ ਸਿੰਘ ਭੁਝੰਗੀ ਹੈਗਾ ਕੋਈ, ਹਾਂਜੀ, ਰਾਜਾ, ਉਹਨੇ ਮੇਰੀ ਕਾਫੀ ਹੱਦ ਜਿਹੜੀ ਹੈ ਨਾ ਰਿਆਸਤ ਦੀ ਦੱਬ ਲਈ ਹੈ।
ਆਪਣੇ ਕਬਜ਼ੇ 'ਚ ਲੈ
ਆਪਣੇ ਕਬਜ਼ੇ 'ਚ ਕਰ ਲਈ। ਤੇ ਸਰਦਾਰ ਮਾਨ ਸਿੰਘ ਨੇ ਸੋਚਿਆ ਵੀ ਇਹਨਾਂ ਦਾ ਫੈਸਲਾ ਕਿਉਂ ਨਾ ਘਰ ਬੈਠ ਕੇ ਕਰਾਇਆ ਜਾਵੇ, ਕਿਉਂਕਿ ਇਹ ਜ਼ਿਆਦਾ ਲੜਾਈਆਂ ਝਗੜਿਆਂ ਦੇ ਵਿੱਚੋਂ ਕੀ ਰੱਖਿਆ।
ਬਿਲਕੁਲ।
ਅਜੇ ਇੰਨਾ ਸੋਚਦੇ ਪਏ ਸੀ, ਕਿਸੇ ਬੰਦੇ ਨੇ ਜਾ ਕੇ ਤੇ ਜੈ ਸਿੰਘ ਨੂੰ ਭੜਕਾ ਦਿੱਤਾ, ਅੱਛਾ, ਕਿ ਸਰਦਾਰ ਮਹਾਂ ਸਿੰਘ ਤੇ ਜੱਸਾ ਸਿੰਘ ਰਾਮਗੜ੍ਹੀਆ ਇੱਕ ਵਿਉਂਤ ਬਣਾ ਰਹੇ ਆ ਤੇਰੇ ਤੇ ਹਮਲਾ ਕਰਨ। ਇਹ ਤਾਂ ਆਪਣੇ ਹਿਸਾਬ ਨਾਲ ਅਚਾਨਕ ਹੀ ਗਏ ਉੱਥੇ ਉਹਨਾਂ ਨੂੰ ਮਿਲਣ ਵਾਸਤੇ ਵੀ ਸਰਦਾਰ ਮਾਨ ਸਿੰਘ ਨੇ ਸੋਚਿਆ ਵੀ ਮੇਰੀ ਉਹ ਇੱਜ਼ਤ ਕਰੇਗਾ ਤੇ ਆਪਾਂ ਬਹਿ ਕੇ ਗੱਲ ਦੋਨਾਂ ਦੀ ਸੰਧੀ ਕਰਾ ਦਾਂਗੇ। ਪਰ ਹੋਇਆ ਕੀ ਵੀ ਉਹ ਪਹਿਲਾਂ ਹੀ ਤੱਤਾ ਬੈਠਾ ਸੀ ਬਹੁਤ ਜ਼ਿਆਦਾ। ਜਦੋਂ ਇਹ ਗਏ ਤੇ ਉਹਨੇ ਅੱਗੋਂ ਬਹੁਤ ਜ਼ਿਆਦਾ ਔਖਾ ਬੋਲਿਆ ਜਾਣੀ। ਇੰਨਾ ਕੁ ਔਖਾ ਬੋਲਿਆ ਵੀ ਬੋਲ ਬੋਲ ਦੇ ਵਿੱਚ ਹੀ ਉਹਨਾਂ ਦੀ ਤਕਰਾਰ ਹੋ ਗਿਆ। ਤਕਰਾਰ ਸੰਧੂ ਸਾਹਿਬ ਇੰਨਾ ਹੋ ਗਿਆ ਕਿ ਉਹ ਲੜਾਈ ਦਾ ਮਾਹੌਲ ਬਣ ਗਿਆ।
ਅੱਛਾ।
ਲੜਾਈ ਦਾ ਮਾਹੌਲ ਇੰਨਾ ਜ਼ਿਆਦਾ ਬਣ ਗਿਆ ਕਿ ਬਟਾਲੇ ਦੇ ਲਾਗੇ ਇੱਕ ਅਚਲ ਹੈਗਾ, ਜਿਹਨੂੰ ਅੱਜ ਕੱਲ੍ਹ ਅਚਲ ਸਾਹਿਬ ਕਹਿੰਦੇ।
ਅਚਲ ਸਾਹਿਬ। ਹਾਂਜੀ।
ਉੱਥੇ ਲੜਾਈ ਸ਼ੁਰੂ ਹੋ ਗਈ।
ਅੱਛਾ।
ਲੜਾਈ ਸ਼ੁਰੂ ਹੋ ਗਈ, ਲੜਾਈ ਇੰਨੀ ਕੁ ਸ਼ੁਰੂ ਹੋ ਗਈ ਵੀ ਜੈ ਸਿੰਘ ਦਾ ਵੱਡਾ ਬੇਟਾ ਜਿਹੜਾ ਸੀਗਾ, ਗੁਰਬਖਸ਼ ਸਿੰਘ, ਉਹ ਜੰਗ ਵਿੱਚ ਸ਼ਹੀਦ ਹੋ ਗਿਆ, ਅੱਛਾ, ਮਾਰਿਆ ਗਿਆ। ਮਾਰਿਆ ਗਿਆ ਤੇ ਜਿਹੜੀ ਫੌਜ ਸੀ ਉਹ ਖਿੰਡਰ ਖੁੰਡਰ ਗਈ ਤੇ ਉਹ ਸਾਰਾ ਹੀ ਜਿਹੜਾ ਇਹਨਾਂ ਲਾਣਾ ਉਹ ਸਰਦਾਰ ਮਾਨ ਸਿੰਘ ਦੇ ਕਬਜ਼ੇ 'ਚ ਆ। ਤੇ ਸਰਦਾਰ ਮਾਨ ਸਿੰਘ ਨੇ ਉਸ ਟਾਈਮ ਤੇ ਇਹ ਕੀਤਾ ਵੀ ਜੱਸਾ ਸਿੰਘ ਰਾਮਗੜ੍ਹੀਏ ਦਾ ਜਿਹੜਾ ਹਿੱਸਾ ਜੈ ਸਿੰਘ ਨੇ ਦੱਬਿਆ ਸੀ, ਉਹਦਾ ਕਬਜ਼ਾ ਰਾਮਗੜ੍ਹੀਆ ਸਾਹਿਬ ਨੂੰ ਕਰਾ ਦਿੱਤਾ।
ਰਾਮਗੜ੍ਹੀਆ ਸਾਹਿਬ ਨੂੰ ਕਰਾ ਦਿੱਤਾ ਤੇ ਅਜੇ ਇੰਨੀ ਗੱਲ ਹੋਈ ਆ ਤੇ ਤੁਰ ਪਏ ਉੱਥੋਂ ਤੇ ਨੌਸ਼ਹਿਰੇ ਲਾਗੇ ਜਾ ਕੇ ਫਿਰ ਜੈ ਸਿੰਘ ਨੇ ਮਹਾਂ ਸਿੰਘ ਹੋਣਾਂ ਤੇ ਹੱਲਾ ਬੋਲ।
ਅੱਛਾ।
ਜਿੱਥੇ ਫਿਰ ਉਹਦੀ ਕੋਈ ਚੜ੍ਹਾਈ ਨਹੀਂ ਹੋਈ, ਫਿਰ ਉਹਨੂੰ ਮੂੰਹ ਦੀ ਖਾਣੀ ਪਈ ਤੇ ਫਿਰ ਉਹਨੂੰ ਪਰਤਣਾ ਪਿਆ ਉੱਥੋਂ ਤੇ ਮਹਾਂ ਸਿੰਘ ਉੱਥੇ ਵੀ ਕਾਮਯਾਬ।
ਠੀਕ ਹੈ।
ਲਿਖਤ ਅਨੁਸਾਰ ਇਹ ਆਉਂਦਾ ਵਾ ਕਿ ਜਿਹੜੀ ਜੈ ਸਿੰਘ ਦੀ ਪੋਤੀ ਸਦਾ ਕੌਰ ਸੀ, ਉਹ ਆਪਣੇ ਇਲਾਕੇ ਦੇ ਵਿੱਚ ਜਿਵੇਂ ਭਲਵਾਨ, ਸੂਰਮੇ ਹੁੰਦੇ ਆ, ਉਸੇ ਤਰ੍ਹਾਂ ਹੀ ਉਹਦਾ ਬੜਾ ਨਾਂ ਸੀ। ਉਹਦੇ ਕੋਲੋਂ ਦੁਨੀਆ ਬਹੁਤ ਡਰਦੀ ਸੀ। ਤੇ ਉਹ ਆਪਾਂ ਕਹਿ ਸਕਦੇ ਹਾਂ ਕਿ ਉਹ ਵੀ ਇੱਕ ਸੂਰਮੇ ਦੇ ਤੌਰ ਤੇ ਮੰਨੀ ਜਾਂਦੀ ਸੀ।
ਸਦਾ ਕੌਰ। ਸਰਦਾਰਨੀ ਸਦਾ।
ਸਰਦਾਰ ਜੈ ਸਿੰਘ ਦੀ ਕੁੜੀ, ਪੋਤੀ।
ਪੋਤੀ।
ਸਰਦਾਰ ਜੈ ਸਿੰਘ ਦੀ ਪੋਤੀ ਸਦਾ ਕੌਰ।
ਸਦਾ ਕੌਰ।
ਯਾਨੀ ਕਿ ਉਹਦਾ ਨਾਂ ਬਹੁਤ ਜ਼ਿਆਦਾ।
ਹਾਂਜੀ।
ਹੋਇਆ ਕੀ ਕਿ ਸਦਾ ਕੌਰ ਨੂੰ ਇਸ ਗੱਲ ਦਾ ਡਰ ਲੱਗਣ ਲੱਗ ਪਿਆ ਵੀ ਮਹਾਂ ਸਿੰਘ ਜਿਹੜਾ ਵਾ, ਸਰਦਾਰ ਦੀ ਚੜ੍ਹਾਈ ਬੜੀ ਆ।
ਹਾਂਜੀ।
ਤੇ ਜੇ ਏਦਾਂ ਹੁੰਦਾ ਰਿਹਾ ਤੇ ਉਹਨੇ ਮੇਰੇ ਵੀ ਏਰੀਏ ਦੇ ਵਿੱਚ ਕਬਜ਼ਾ ਕਰ ਲੈਣਾ ਤੇ ਮੇਰੀ ਇੱਥੋਂ ਚੱਲਣੋਂ ਬੰਦ।
ਮੇਰੀ ਵਿਰਾਸਤ ਤੇ
ਮੇਰੀ ਵਿਰਾਸਤ ਤੇ ਕਬਜ਼ਾ। ਉਹਨੂੰ ਇਸ ਗੱਲ ਡਰ ਰਾਤ ਦਿਨ ਖਾਈ ਜਾਂਦਾ। ਉਹ ਬੜੀ ਸੁਲਝੀ ਹੋਈ ਹੋਣ ਕਾਰਨ ਉਹਨੇ ਇੱਕ ਵਿਉਂਤਬੰਦੀ ਬਣਾਈ ਵੀ ਜਿਹਦੇ ਨਾਲ ਸਰਦਾਰ ਮਹਾਂ ਸਿੰਘ ਵੀ ਮੇਰੇ ਨਾਲ ਸੰਧੀ ਹੋ ਜੇ ਤੇ ਸਾਡਾ ਦੋਵਾਂ ਦਾ ਆਪਸ ਵਿੱਚ ਮੇਲ ਹੋ ਜੇ ਤੇ ਜਿਹੜਾ ਕੰਮ ਜਿਹੜਾ ਮੇਰਾ ਵੀ ਚੱਲਦਾ ਰਹੇ ਤੇ ਉਹਦਾ ਵੀ ਚੱਲਦਾ ਰਹੇ।
ਯਾਨੀ ਕਿ ਸਦਾ ਕੌਰ ਇੱਕ ਸਿਆਸਤਦਾਨ ਵੀ।
ਸਿਆਸਤਦਾਨ ਵੀ ਕਿਹਾ ਜਾ ਸਕਦਾ। ਇਹ ਸਿਆਸੀ ਹੁੰਦੇ ਸੀ ਮਹਾਰਾਜੇ, ਰਾਜੇ, ਮਹਾਰਾਜੇ, ਇਹਨੇ ਕੋਈ ਅੱਜ ਸ਼ਾਹ ਤੇ ਹੁਣ ਛੋਟੇ ਮੋਟੇ ਲੋਕੀ ਸਿਆਸਤ ਕਰਦੇ, ਉਹਨੂੰ ਰਾਜਿਆਂ ਦੀ ਗੱਲ ਹੁੰਦੀ ਸੀ ਸਿਆਸਤ ਕਰਨੀ।
ਅਸਲੀ ਸਿਆਸਤ ਉਹ ਹੀ
ਉਹ ਕਰਦੇ ਸੀ। ਹੁਣ ਤੇ ਆਹ ਐਵੇਂ ਲੰਡੀ ਬੁੱਤੀ ਕਰਦੇ ਫਿਰਦੇ, ਇਹਨਾਂ ਦੀ ਕਿਹੜੀ ਗੱਲ ਕਰਦੇ ਆ। ਹੋਇਆ ਕਿ ਸਦਾ ਕੌਰ ਨੇ ਨਾ ਇਹੋ ਜਿਹੀ ਵਿਉਂਤ ਬਣਾਈ ਕਿ ਮਹਾਂ ਸਿੰਘ ਦੇ ਬੇਟੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਨਾਲ ਆਪਣੀ ਲੜਕੀ ਮਹਿਤਾਬ ਕੌਰ ਦਾ ਰਿਸ਼ਤਾ ਕਰ ਦਿੱਤਾ, ਮੰਗਣੀ ਕਰ ਦਿੱਤੀ।
ਅੱਛਾ।
ਮੰਗਣੀ ਕਰਨ ਦੀ ਦੇਰ ਹੋਈ ਸੰਧੂ ਸਾਹਿਬ, ਫਿਰ ਉਹਨਾਂ ਦੀਆਂ ਆਪਸ ਵਿੱਚ ਗੱਠਬੰਦੀ ਹੋ ਗਈ।
ਹਾਂਜੀ।
ਗੱਠਬੰਦੀ, ਹੁਣ ਦੋ ਰਿਆਸਤਾਂ ਰਲ ਗਈਆਂ।
ਬਿਲਕੁਲ।
ਉਹਨਾਂ ਦੀ ਹੋਰ ਚੜ੍ਹਾਈ ਹੋ ਗਈ ਦੋਵਾਂ ਦੀ।
ਸ਼ੁਕਰਚੱਕੀਆ ਤੇ ਭਾਈ ਕਨ੍ਹਈਆ।
ਹਾਂ, ਨਹੀਂ, ਸ਼ੁਕਰਚੱਕੀਆ ਤੇ ਭਾਈ ਕਨ੍ਹਈਆ ਨਹੀਂ, ਸਦਾ ਕੌਰ ਦੀ ਤੇ ਸਰਦਾਰ ਮਹਾਂ ਸਿੰਘ।
ਹਾਂਜੀ, ਇਹ ਦੋਨੋਂ ਵਿਰਾਸਤਾਂ ਜਿਹੜੀਆਂ ਇਹਨਾਂ ਦੀਆਂ ਵੱਖ-ਵੱਖ ਵਿਰਾਸਤਾਂ ਸੀ, ਹਾਂ, ਇਹ ਦੋਵੇਂ ਇਕੱਠੀਆਂ ਹੋ ਗਈਆਂ।
ਇਕੱਠੀਆਂ ਹੋ ਗਈਆਂ। ਵਿਰਾਸਤਾਂ ਦੋਵੇਂ ਇਕੱਠੀਆਂ ਹੋ ਗਈਆਂ। ਤੇ ਥੋੜ੍ਹੇ ਚਿਰ ਬਾਅਦ ਹੀ, ਇਹ 1785 ਦੀ ਗੱਲ ਹੈ, ਜਦੋਂ ਉਹਨਾਂ ਦੀ ਮੰਗਣੀ ਹੋਈ। ਤੇ ਮੰਗਣੀ ਤੋਂ ਬਾਅਦ ਮੇਰੇ ਖਿਆਲ 'ਚ ਥੋੜ੍ਹੇ ਚਿਰ ਬਾਅਦ 1796 ਦੇ ਵਿੱਚ ਸਰਦਾਰ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਮਹਿਤਾਬ ਕੌਰ ਨਾਲ ਬੜੀ ਧੂਮ-ਧਾਮ ਨਾਲ ਹੋਇਆ।
ਠੀਕ ਹੈ।
ਬੜੀ ਧੂਮ-ਧਾਮ ਨਾਲ ਜਦ ਵਿਆਹ ਹੋਇਆ ਤੇ ਉਸ ਤੋਂ ਬਾਅਦ ਸੰਧੂ ਸਾਹਿਬ, ਇਹ ਸੀਗਾ ਸਾਡਾ ਪੰਜਵਾਂ ਭਾਗ।
ਠੀਕ ਹੈ ਜੀ।
ਹੁਣ ਅਸੀਂ ਛੇਵਾਂ ਭਾਗ ਲੈ ਕੇ ਅਗਲੇ ਹਫ਼ਤੇ ਹਾਜ਼ਰ ਹੋਵਾਂਗੇ ਫਿਰ ਸਰੋਤਿਆਂ ਦੇ ਰੂਬਰੂ।
ਠੀਕ ਹੈ ਜੀ।
ਇਹਦੇ ਨਾਲ ਆਪ ਜੀ ਨੂੰ ਤੇ ਆਪ ਜੀ ਦੇ ਚੈਨਲ ਦਾ ਬਹੁਤ ਧੰਨਵਾਦ ਤੇ ਆਪ ਜੀ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।